ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ, ਤੁਸੀਂ ਦੇਖ ਰਹੇ ਹੋ thank you channel. ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਕਹਾਂਗਾ ਕਿ thank you channel ਨੂੰ ਸਬਸਕ੍ਰਾਈਬ ਕਰੋ ਅਤੇ ਦੇਸ਼ ਅਤੇ ਵਿਦੇਸ਼ ਦੀਆਂ ਖਬਰਾਂ ਤੋਂ ਜਾਣੂ ਹੁੰਦੇ ਰਹੋ। ਅੱਜ ਮੈਂ ਤੁਹਾਡੇ ਰੂਬਰੂ ਹੋਇਆ। ਅੱਜ ਦਾ ਜੋ ਵਿਸ਼ਾ ਹੈ, ਅੱਜ ਮੇਰੇ ਨਾਲ ਨਗਰ ਕੌਂਸਲ ਗੋਨਿਆਣਾ ਦੇ ਵਾਰਡ ਨੰਬਰ 2 ਅਤੇ 9 ਦੇ ਵਸਨੀਕ ਮੌਜੂਦ ਹਨ। ਤਾਂ ਜਿੱਥੇ ਤੁਹਾਨੂੰ ਪਤਾ ਹੈ ਕਿ ਦੋਸਤੋ, ਪੰਜਾਬ ਸਰਕਾਰ ਬਿਜਲੀ ਦੇ ਦੇਣ ਦੇ ਵਿੱਚ, ਜੇ ਮੈਂ ਗੱਲ ਕਰਾਂ ਤੇ ਖੇਤਾਂ ਨੂੰ ਬਿਜਲੀ ਦੇਣ ਦੇ ਵਿੱਚ, ਕਿਸਾਨਾਂ ਨੂੰ ਬਿਜਲੀ ਦੇਣ ਦੇ ਵਿੱਚ, ਡੋਮੈਸਟਿਕ ਆਮ ਘਰਾਂ ਨੂੰ ਬਿਜਲੀ ਦੇਣ ਦੇ ਵਿੱਚ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ। ਉੱਥੇ ਜੇਕਰ ਬਿਜਲੀ ਆਉਂਦੀ ਵੀ ਹੈ ਤਾਂ ਕੱਟ ਕੱਟ ਲੱਗ ਕੇ ਆਉਂਦੇ ਆ। ਜੇ ਕੱਟ ਲੱਗਣ ਤੋਂ ਬਾਅਦ ਵੀ ਜੇ ਵਸਨੀਕਾਂ ਨੂੰ ਬਿਜਲੀ ਮਿਲਦੀ ਹੈ ਤਾਂ ਇੰਨੇ ਘੱਟ ਵੋਲਟੇਜ ਦੀ ਬਿਜਲੀ ਮਿਲਦੀ ਹੈ ਕਿ ਇਹਨਾਂ ਨੂੰ ਕਿਸੇ ਵੀ ਸੁੱਖ ਸੁਵਿਧਾ ਜਾਂ ਕੋਈ ਵੀ ਉਸ ਵੋਲਟੇਜ ਤੋਂ ਇਹ ਸੁੱਖ ਸਹੂਲਤ ਨਹੀਂ ਪ੍ਰਾਪਤ ਕਰ ਸਕਦੇ। ਮੇਰੇ ਨਾਲ ਅੱਜ ਆ ਵਸਨੀਕ ਮੌਜੂਦ ਨੇ, ਆਪਣਾ ਦੁੱਖੜਾ ਬਿਆਨ ਕਰਨਗੇ। ਸਰ, ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਤੁਹਾਨੂੰ ਜਿਉ ਆਇਆਂ ਆਖਦਾ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਗੁਲਾਬ ਸਿੰਘ ਵੀਰ।
ਤੁਸੀਂ ਕਿਹੜੇ ਵਾਰਡ ਤੋਂ?
2 ਨੰਬਰ ਵਾਰਡ ਤੋਂ।
ਤਾਂ ਬਾਈ ਜੀ, ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ ਵੋਲਟੇਜ ਨੂੰ ਲੈ ਕੇ?
ਲਾਈਟ ਦੀ ਬਾਹਲੀ ਦਿੱਕਤ ਆਉਂਦੀ ਹੈ ਜੀ, 2 ਮਹੀਨੇ ਹੋ ਗਏ ਜੀ, ਅਤੇ ਘੱਟੋ ਘੱਟ ਜ਼ੀਰੋ ਵੋਲਟੇਜ ਹੀ ਰਹਿੰਦੀ ਹੈ ਜ਼ਿਆਦਾਤਰ, ਘੱਟ ਵੱਧ ਘੱਟ ਵੱਧ ਹੁੰਦੀ ਰਹਿੰਦੀ ਹੈ ਜੀ। ਅਤੇ ਜੇਈ ਸਾਹਿਬ ਨੇ ਵੀ ਕੋਈ ਗੱਲ ਨਹੀਂ ਸੁਣੀ ਸਾਡੀ। ਇੱਕੋ ਟਰਾਂਸਫਾਰਮ ਹੈ ਜੀ।
ਇਹ ਕਿੰਨੀਆਂ ਗਲੀਆਂ ਨੂੰ ਲੱਗਿਆ ਸਰ?
ਇਹ ਲੱਗਿਆ ਹੈ ਦੋ ਗਲੀਆਂ ਨੂੰ ਜੀ।
ਤਾਂ ਜੇ ਮੈਂ ਗੱਲ ਕਰਾਂ ਤਾਂ ਦੋ ਗਲੀਆਂ ਨੂੰ ਇੱਕ ਟਰਾਂਸਫਾਰਮਰ ਲੱਗਿਆ ਹੋਇਆ ਹੈ, ਤਾਂ ਉੱਥੇ ਵੋਲਟੇਜ ਘੱਟ ਰਹਿਣ ਦਾ ਕਾਰਨ ਕੀ ਤੁਹਾਡਾ ਲੋਡ ਦੀ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਕੁਝ ਹੋਰ ਪ੍ਰੋਬਲਮ ਹੈ ਸਰ?
ਸਾਡੀ ਲੋੜ ਦੀ ਤਾਂ ਹੈ ਨਹੀਂ ਜੀ ਇੰਨੀ ਵੋਲਟੇਜ ਹੈਗੇ।
ਤੇ ਕੀ ਤੁਸੀਂ ਇਸ ਦੇ ਬਾਰੇ ਉੱਚ ਅਧਿਕਾਰੀਆਂ ਨਾਲ, ਜੇਈ ਨਾਲ ਜਾਂ ਐਕਸੀ ਨਾਲ ਜਾਂ ਐਸਡੀ ਨਾਲ, ਕਿਸੇ ਨਾਲ ਸੰਪਰਕ ਕੀਤਾ?
ਮੈਂ ਜੇਈ ਨਾਲ ਕੀਤਾ ਸੀਗਾ ਜੀ, ਅਤੇ ਜੇਈ ਸਾਹਿਬ ਕਹਿੰਦੇ ਆ ਹੁਣੇ 20-30 ਦਿਨ ਲੱਗਣਗੇ, ਐਪਲੀਕੇਸ਼ਨ ਦਿੱਤੀ ਹੋਈ ਹੈ ਜਿਹੜਾ ਟਰਾਂਸਫਾਰਮਰ ਰੱਖਣ ਦੀ, ਉਹਨਾਂ ਨੇ ਗੱਲ ਹੁਣੇ ਤੱਕ ਕੋਈ ਗੌਰ ਨਹੀਂ ਕੀਤੀ।
ਨਹੀਂ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਐਪਲੀਕੇਸ਼ਨ ਦਿੱਤੀ ਨੂੰ?
11 ਦਿਨ ਹੋ ਗਏ ਜੀ।
11 ਦਿਨ ਹੋ ਗਏ। ਉਹਨਾਂ ਨੇ ਕਿੰਨਾ ਸਮਾਂ ਦਿੱਤਾ ਸੀ?
ਉਹਨਾਂ ਨਾਲ ਹੁਣੇ ਗੱਲਬਾਤ ਨਹੀਂ ਹੋਈ ਜੀ ਉਸ ਚੀਜ਼ ਵਾਸਤੇ।
ਉਸ ਤੋਂ ਬਾਅਦ ਗੱਲਬਾਤ ਨਹੀਂ ਹੋਈ। ਤਾਂ ਕੀ ਉਹ ਉਸ ਦੇ ਦੌਰਾਨ, ਤੁਹਾਡੀ ਐਪਲੀਕੇਸ਼ਨ ਦੇ ਦੌਰਾਨ ਕੋਈ ਉਹਨਾਂ ਨੇ ਸਰਵੇ ਕਰਨ ਆਏ ਕਿ ਵਾਕਈ ਇੱਥੇ ਵੋਲਟੇਜ ਘੱਟ ਹੈ ਜਾਂ ਕੋਈ ਇੱਥੋਂ ਦਾ ਸਰਵੇਖਣ ਕੀਤਾ?
ਨਹੀਂ ਜੀ, ਕੋਈ ਵੀ ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆ?
ਕੋਈ ਨਹੀਂ ਆਇਆ ਜੀ।
ਤਾਂ ਮੇਰੇ ਨਾਲ ਇੱਥੇ ਹੋਰ ਵੀ ਵਸਨੀਕ ਮੌਜੂਦ ਹਨ। ਬਾਈ ਜੀ, ਤੁਹਾਡਾ ਕੀ ਨਾਮ ਹੈ?
ਅਜੇ ਕੁਮਾਰ ਜੀ।
ਤੇ ਤੁਹਾਡੇ ਕੀ ਵੋਲਟੇਜ ਦੀ ਪ੍ਰੋਬਲਮ ਹੈ ਬਾਈ ਜੀ?
ਪ੍ਰੋਬਲਮ ਹੀ ਹੈ ਜੀ ਬਿਜਲੀ ਦੀ, ਬਿਜਲੀ ਲੋ ਆਉਂਦੀ ਹੈ ਜੀ।
ਤਾਂ ਨਹੀਂ, ਤੁਸੀਂ ਕਿੰਨੀ ਕੁ ਲੋ ਸਮਝਦੇ ਹੋ ਉਹਦੇ ਤੇ ਕਿੰਨੇ ਕਿਹੜੀਆਂ ਸੁੱਖ ਸੁਵਿਧਾ ਤੁਹਾਨੂੰ, ਜਾਂ ਮੈਂ ਕਹਿ ਸਕਦਾ ਕਿ ਪੱਖਾ ਵਗੈਰਾ ਜਾਂ ਇੱਦਾਂ ਦੀ ਵੀ ਪ੍ਰੋਬਲਮ ਆਉਂਦੀ ਹੈ?
ਹਾਂਜੀ, ਪੱਖਾ ਨਹੀਂ ਚੱਲਦਾ ਜੀ, ਪੱਖਾ ਹੀ ਨਹੀਂ ਚੱਲਦਾ ਛੱਤ ਵਾਲਾ, ਬਾਕੀ ਦਾ ਕੀ ਚੱਲੂਗਾ ਜੀ।
ਪੱਖਾ ਹੀ ਨਹੀਂ ਚੱਲਦਾ ਛੱਤ ਵਾਲਾ। ਬਾਈ ਜੀ, ਤੁਸੀਂ ਕਿਹੜੇ ਵਾਰਡ ਤੋਂ?
2 number ward.
2 number ward. ਤੁਹਾਡੇ ਬਾਈ ਜੀ ਕੀ ਪ੍ਰੋਬਲਮ ਹੈ?
ਬਸ ਆਹੀ ਪ੍ਰੋਬਲਮ ਹੈ, ਪੱਖੇ ਵਗੈਰਾ ਚੱਲਦੇ ਨਹੀਂ, ਡਾਊਨ ਹੈ, ਵੋਲਟੇਜ ਜ਼ੀਰੋ ਜੀ ਆਉਂਦੀ ਹੈਗੀ ਹੈ। ਜੇ ਸਟੈਪਲਰ ਨਾ ਲਾਈਏ ਤਾਂ ਮੰਨ ਲਓ LCD ਹੈ, ਕੋਈ ਵੀ ਚੀਜ਼ ਹੈ ਵੀ ਉਹ ਜਦੋਂ ਵੋਲਟੇਜ ਘੱਟਦੀ ਵੱਧਦੀ ਇੱਕਦਮ ਹੀ ਪੜਾਕਾ ਪੈ ਜਾਂਦਾ।
ਨਵੀਂ LCD ਅਜੇ ਕੁਛ ਦਿਨ ਹੋਏ ਲਿਆਂਦੀ ਨੂੰ, ਉਹ 4-5 ਦਿਨ ਹੋ ਗਏ ਜੀ, ਜਮਾਂ ਉੱਡ ਗਈ ਜੀ ਉਹ, ਠੀਕ ਹੈ ਜੀ। ਅਤੇ ਕਾਫੀ ਸਾਡਾ ਨੁਕਸਾਨ ਹੋ ਗਿਆ। ਪਿਛਲੀ ਵੋਲਟੇਜ ਨਵਾਂ ਲਿਆਂਦਾ ਸੀ, ਉਹ ਵੀ ਹੈ ਜੀ, ਉਹ ਵੀ ਮਤਲਬ ਉੱਡ ਗਿਆ ਜੀ। ਪੱਖੇ ਮਤਲਬ ਜਮਾਂ ਹੀ ਡਿਮ ਲਾਈਟ ਰਹਿੰਦੀ ਹੈ, ਠੀਕ ਹੈ ਜੀ। ਅਤੇ ਇਹਦੀ ਜਿਹੜੀ ਭਰਪਾਈ ਹੈ ਬਿਜਲੀ ਬੋਰਡ ਤੋਂ ਹੀ ਲਈ ਜਾਊਗੀ ਸਾਡੇ ਤੋਂ ਜੀ, ਜਾਣੀ ਕਿ ਜੀ ਇਹਨਾਂ ਤੋਂ, ਮੁਲਾਜ਼ਮਾਂ ਤੋਂ ਜੀ, ਠੀਕ ਹੈ ਜੀ ਨਾ।
ਤੇ ਹੁਣ ਸਰ ਤੁਸੀਂ ਮੰਗ ਕੀ ਕਰਦੇ ਹੋ, ਤੁਹਾਡਾ ਕੀ ਮੰਗ ਹੈ?
ਸਰ, ਜਲਦੀ ਤੋਂ ਜਲਦੀ ਸਾਡਾ ਜਿਹੜਾ ਬਿਜਲੀ ਵਾਲਾ ਇਹ ਹੱਲ ਕੀਤੇ, ਸਾਡੀ ਬਿਜਲੀ ਪੂਰੀ ਕੀਤੀ ਜਾਵੇ ਜੀ, ਜਿੰਨੀ ਵੀ ਸਾਡੀ ਹੈਗੀ ਜੀ ਬਿਜਲੀ।
ਤਾਂ ਦੋਸਤੋ, ਤੁਸੀਂ ਦੇਖਿਆ ਕਿ ਜਿੱਥੇ ਇਹ ਵਾਰਡ ਨੰਬਰ 2 ਅਤੇ 9 ਦੇ ਵਸਨੀਕਾਂ ਨੇ, ਇਹਨਾਂ ਨੇ ਦੱਸਿਆ ਕਿ ਬਿਜਲੀ ਪਹਿਲੀ ਗੱਲ ਤਾਂ ਬਿਜਲੀ ਆਉਂਦੀ ਨਹੀਂ, ਜੇ ਆਉਂਦੀ ਹੈ ਤਾਂ ਕੱਟ ਲੱਗ ਲੱਗ ਕੇ ਆਉਂਦੀ ਹੈ, ਜੇ ਆ ਵੀ ਜਾਂਦੀ ਹੈ ਤਾਂ ਉਹਦੀ ਵੋਲਟੇਜ ਇੰਨੀ ਡਿਮ ਰਹਿੰਦੀ ਹੈ ਕਿ ਇਹਨਾਂ ਨੂੰ ਸੁੱਖ ਸਹੂਲਤ ਮਿਲਣ ਦੀ ਬਜਾਏ ਇਹਨਾਂ ਦਾ ਨੁਕਸਾਨ ਹੋ ਰਿਹਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਬਿਜਲੀ ਬੋਰਡ ਦੇ ਜੇਈ, ਐਕਸੀਅਨ ਅਤੇ ਐਸਡੀਓ ਇਸ ਦੇ ਬਾਰੇ ਕੀ ਮਾਮਲੇ ਨੂੰ ਕਿਸ ਤਰ੍ਹਾਂ ਸੁਲਝਾਉਂਦੇ ਹਨ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਉਹ ਇਸ ਸਮੱਸਿਆ ਦਾ ਹੱਲ ਕਿਸ ਤਰ੍ਹਾਂ ਕਰਦੇ ਹਨ। ਇਸ ਸਮੱਸਿਆ ਬਾਰੇ ਐਸਡੀਓ ਨਾਲ ਸੰਪਰਕ ਕਰਿਆ ਤਾਂ ਉਹਨਾਂ ਨੇ ਕਿਹਾ ਕਿ ਮੈਂ ਜੇਈ ਨੂੰ ਕਹਿ ਕੇ ਇਸ ਸਮੱਸਿਆ ਦਾ ਹੱਲ ਕਰਵਾਉਂਦਾ ਹਾਂ ਅਤੇ ਇਸ ਤੋਂ ਬਾਅਦ ਜਦੋਂ ਜੇਈ ਕੁਲਦੀਪ ਸਿੰਘ ਨਾਲ ਸੰਪਰਕ ਕਰਿਆ ਤਾਂ ਉਹਨਾਂ ਨੇ ਕਿਹਾ ਕਿ ਟਰਾਂਸਫਾਰਮਰ ਦਾ ਐਸਟੀਮੇਟ ਬਣਾਇਆ ਜਾ ਰਿਹਾ ਹੈ, ਜਲਦੀ ਹੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਸੀ thank you channel ਅਤੇ ਮੈਂ ਫਿਰ ਇੱਕ ਵਾਰ ਤੁਹਾਨੂੰ ਕਹਾਂਗਾ ਕਿ thank you channel ਨੂੰ ਸਬਸਕ੍ਰਾਈਬ ਕਰੋ ਅਤੇ ਇਹੋ ਜਿਹੀਆਂ ਹੋਰ ਖਬਰਾਂ ਤੋਂ ਜਾਣੂ ਅਤੇ ਰੂਬਰੂ ਹੁੰਦੇ ਰਹੋ। ਤੁਹਾਡਾ ਆਪਣਾ ਪ੍ਰਿਤਪਾਲ ਸਿੰਘ, ਗੋਨਿਆਣਾ ਮੰਡੀ।